Kejriwal ਤੇ ਖਾਲਿਸਤਾਨੀ ਹਮਲੇ ਦਾ ਖਤਰਾ, ਸਿਕਿਉਰਿਟੀ ਰਿਵਿਊ ਤੋਂ ਬਾਅਦ ਖੁਫੀਆ ਏਜੰਸੀਆਂ ਨੇ ਜਾਰੀ ਕੀਤਾ ਅਲਰਟ। ਕੇਜਰੀਵਾਲ ਨੂੰ ਮਿਲੀ ਹੋਈ ਹੈ Z plus security. Dallewal ਦੇ ਮਰਨ ਵਰਤ ਦੇ ਪੰਜਾਹ ਦਿਨ ਪੂਰੇ ਹੋਣ ਤੇ ਕਿਸਾਨਾਂ ਦਾ ਵੱਡਾ ਕਦਮ। ਅੱਜ ਤੋਂ ਇੱਕ ਸੌ ਗਿਆਰਾਂ ਕਿਸਾਨ ਸ਼ੁਰੂ ਕਰਨਗੇ ਮਰਨ ਵਰਤ। ਦੁਪਹਿਰ ਦੋ ਵਜੇ ਕਾਲੇ ਚੋਲੇ ਪਾ ਕੇ ਬੈਰੀਕੇਡਸ ਕੋਲ ਬੈਠਣਗੇ। ਡੱਲੇਵਾਲ ਮਾਮਲੇ ਤੇ ਸੁਪਰੀਮ ਕੋਰਟ 'ਚ ਅੱਜ ਹੋਵੇਗੀ ਅਹਿਮ ਸੁਣਵਾਈ। ਡੱਲੇਵਾਲ ਦੀ ਸਿਹਤ ਤੇ ਪੰਜਾਬ ਸਰਕਾਰ ਖਿਲਾਫ ਕੋਰਟ ਦੇ ਹੁਕਮਾਂ ਦੀ ਉਲੰਘਣਾ ਦਾ ਹੈ ਮਾਮਲਾ। ਹਾਈ ਪਾਵਰ ਕਮੇਟੀ ਦੀ ਡੱਲੇਵਾਲ ਨਾਲ ਮੁਲਾਕਾਤ ਕਰਕੇ ਟਾਲ ਦਿੱਤੀ ਗਈ ਸੀ ਪਿਛਲੀ ਸੁਣਵਾਈ। ਗੈਂਗਰੇਪ ਦੇ ਕੇਸ 'ਚ ਫਸੇ ਹਰਿਆਣਾ ਬੀਜੇਪੀ ਪ੍ਰਧਾਨ ਮਨੋਹਰ ਲਾਲ ਮੋਹਨ ਲਾਲ ਬਡੋਲੀ, ਗਾਇਕ ਰੌਕੀ ਮਿੱਤਲ ਦਾ ਵੀ ਐਫ ਆਈ ਆਰ 'ਚ ਨਾਂ। ਰੇਪ ਦੇ ਇਲਜ਼ਾਮਾਂ ਹੇਠ ਹਿਮਾਚਲ ਦੇ ਕਸੌਲੀ 'ਚ ਦਰਜ ਹੋਇਆ ਕੇਸ। ਬਠਿੰਡਾ ਦੇ ਪਿੰਡ ਪੱਕਾ ਕਲਾਂ 'ਚ ਪੁਰਾਣੀ ਰੰਜਿਸ਼ ਤਹਿਤ ਫਾਇਰਿੰਗ, ਤਿੰਨ ਹਮਲਾਵਰਾਂ ਨੇ ਇੱਕ ਸ਼ਖਸ ਤੇ ਚਲਾਈਆਂ ਗੋਲੀਆਂ, ਗੰਭੀਰ ਹਾਲਤ 'ਚ ਹਸਪਤਾਲ ਕਰਵਾਇਆ ਦਾਖਲ। ਮੋਗਾ ਮੋਗਾ ਦੇ ਪਿੰਡ ਭਲੂਰ 'ਚ ਐਨਕਾਊਂਟਰ, ਪੁਲਿਸ ਤੇ ਬਦਮਾਸ਼ਾਂ ਵਿਚਾਲੇ ਚੱਲੀਆਂ ਗੋਲੀਆਂ, ਇੱਕ ਬਦਮਾਸ਼ ਜ਼ਖਮੀ, ਦੋ ਗ੍ਰਿਫਤਾਰ, ਚਾਰ ਬਦਮਾਸ਼ ਹੋਏ ਫਰਾਰ। ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਦੀ ਪਟੀਸ਼ਨ ਤੇ ਹਾਈ ਕੋਰਟ 'ਚ ਹੋਵੇਗੀ ਸੁਣਵਾਈ। ਦੂਜੀ ਵਾਰ ਐਨਐਸਏ ਲਗਾਉਣ ਨੂੰ ਦਿੱਤੀ ਗਈ ਹੈ ਚੁਣੌਤੀ। ਆਸਾਮ ਦੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਅੰਮ੍ਰਿਤਪਾਲ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਕੇਜਰੀਵਾਲ ਤੇ ਖਾਲਿਸਤਾਨੀ ਹਮਲੇ ਦਾ ਖਤਰਾ ਬਣਿਆ ਹੋਇਆ ਹੈ। ਖੂਫੀਆ ਏਜੰਸੀਆਂ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਦੱਸਦੇ ਕਿ ਏਜੰਸੀਆਂ ਦੇ ਵੱਲੋਂ ਕੇਜਰੀਵਾਲ ਦੀ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਹੈ ਤੇ ਖੂਫੀਆ ਏਜੰਸੀਆਂ ਨੇ ਦਿੱਲੀ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਕੇਜਰੀਵਾਲ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ ਤੇ ਕੇਜਰੀਵਾਲ ਤੇ ਖਾਲਿਸਤਾਨੀ ਹਮਲੇ ਦਾ ਖਤਰਾ ਹੁਣ ਨਜ਼ਰ ਆ ਰਿਹਾ ਹੈ ਤੇ ਜਿਸ ਦੇ ਚਲਦਿਆਂ ਖੂਫੀਆ ਏਜੰਸੀਆਂ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਤੇ ਨਾਲ ਹੀ ਏਜੰਸੀਆਂ ਦੇ ਵੱਲੋਂ ਕੇਜਰੀਵਾਲ ਦਾ ਸਿਕਿਉਰਿਟੀ ਰਿਵਿਊ ਕਿ ਕਿਸ ਤਰ੍ਹਾਂ ਦੀ ਸਿਕਿਉਰਿਟੀ ਹੈ ਤੇ ਕੀ ਨਵੀਂ ਸਿਕਿਉਰਿਟੀ ਦੇ ਵਿੱਚ ਕੁਝ ਅਪਡੇਟ ਕਰਨਾ ਹੈ, ਉਸ ਦੇ ਉੱਤੇ ਰਿਵਿਊ ਹੁਣ ਕੀਤਾ ਜਾਵੇਗਾ। ਤੇ ਖੂਫੀਆ ਏਜੰਸੀਆਂ ਨੇ ਦਿੱਲੀ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਹੈ ਤੇ ਕੇਜਰੀਵਾਲ ਨੂੰ Z security, Z plus security ਹੁਣ ਮਿਲੀ ਹੋਈ ਹੈ। ਹੁਣ ਗੱਲ ਬਠਿੰਡਾ ਦੀ ਤੇ ਬਠਿੰਡਾ ਦੇ ਪਿੰਡ ਪੱਕਾ ਕਲਾਂ ਦੇ ਵਿੱਚ ਗੋਲੀਆਂ ਚੱਲੀਆਂ ਨੇ। ਪੁਰਾਣੀ ਰੰਜਿਸ਼ ਤੇ ਨੌਜਵਾਨ ਦੇ ਉੱਤੇ ਫਾਇਰਿੰਗ ਕੀਤੀ ਹੈ ਤੇ ਤਿੰਨ ਹਮਲਾਵਰਾਂ ਨੇ ਨੌਜਵਾਨ ਦੇ ਉੱਤੇ ਹਮਲਾ ਕੀਤਾ ਹੈ, ਜਦਕਿ ਲੱਤ ਦੇ ਗੋਲੀ ਵਿੱਚ ਲੱਗਣ ਦੇ ਨਾਲ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ, ਜਿਸ ਨੂੰ ਜ਼ਖਮੀ ਹਾਲਾਤ ਦੇ ਵਿੱਚ ਨੌਜਵਾਨ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਜਿਸ ਦਾ ਇਲਾਜ ਹੁਣ ਚੱਲ ਰਿਹਾ ਹੈ। ਤਾਂ ਬਠਿੰਡਾ ਦੇ ਪਿੰਡ ਪੱਕਾ ਕਲਾਂ ਦੇ ਵਿੱਚ ਗੋਲੀਆਂ ਚੱਲੀਆਂ ਨੇ। ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਹੈ। ਇਸ ਦੇ ਚਲਦਿਆਂ ਫਾਇਰਿੰਗ ਕੀਤੀ ਗਈ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਤਿੰਨ ਹਮਲਾਵਰਾਂ ਨੇ ਇੱਕ ਨੌਜਵਾਨ ਤੇ ਅਟੈਕ ਕੀਤਾ, ਹਮਲਾ ਕੀਤਾ, ਜਿਸ ਦੇ ਵਿੱਚ ਇੱਕ ਲੱਤ ਤੇ ਗੋਲੀ ਲੱਗਣ ਦੇ ਕਾਰਨ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ, ਜਿਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜੋ ਕਿ ਹੁਣ ਜੇਰੇ ਇਲਾਜ ਹੈ। ਤੇ ਬਠਿੰਡਾ ਦੇ ਪੱਕਾ ਕਲਾਂ ਦਾ ਇਹ ਮਾਮਲਾ ਹੈ, ਜਿੱਥੇ ਕਿ ਗੋਲੀਆਂ ਚੱਲੀਆਂ ਨੇ। ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਤਹਿਤ ਤਿੰਨ ਹਮਲਾਵਰ ਆਉਂਦੇ ਨੇ ਤੇ ਨੌਜਵਾਨ ਦੇ ਉੱਤੇ ਹਮਲਾ ਕਰਦੇ ਨੇ, ਅਟੈਕ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਉਧਰ ਗੈਂਗ ਰੇਪ ਦੇ ਕੇਸ ਦੇ ਵਿੱਚ ਫਸੇ ਹਰਿਆਣਾ ਬੀਜੇਪੀ ਪ੍ਰਧਾਨ ਤੇ ਗਾਇਕ ਰੌਕੀ ਮਿੱਤਲ ਦਾ ਐਫ ਆਈ ਆਰ ਦੇ ਵਿੱਚ ਨਾਂ ਸ਼ਾਮਲ ਹੈ। ਹਿਮਾਚਲ ਦੇ ਕਸੌਲੀ ਥਾਣੇ ਦੇ ਵਿੱਚ ਪੂਰਾ ਕੇਸ ਦਰਜ ਹੋਇਆ ਤੇ ਬਡੌਲੀ ਦੇ ਸਰਕਾਰੀ ਨੌਕਰੀ ਦਾ ਝਾਂਸਾ ਦਿੱਤਾ ਸੀ। ਪੀੜਤ ਦਾ ਇਹ ਕਹਿਣਾ ਹੈ ਕਿ ਰੌਕੀ ਮਿੱਤਲ ਨੇ ਅਦਾਕਾਰ ਬਣਾਉਣ ਦਾ ਇਹ ਝਾਂਸਾ ਦਿੱਤਾ ਸੀ। ਦੋਵਾਂ ਨੇ ਜਾਨੋਂ ਮਾਰਨ ਦੀ ਧਮਕੀ ਤੇ ਵੀ ਇਲਜ਼ਾਮ ਨੇ ਕਿ ਦੋਵਾਂ ਦੇ ਵੱਲੋਂ ਜਾਨੀ ਜਾਨੀ ਮਾਰਨ ਦੀ ਜੋ ਹੈ ਧਮਕੀਆਂ ਦਿੱਤੀਆਂ ਗਈਆਂ ਸਨ। ਤੇ ਰੌਕੀ ਮਿੱਤਲ ਸਿਆਸੀ ਲੀਡਰਾਂ ਤੇ ਗਾਉਂਦੇ ਰਹੇ ਨੇ ਗੀਤ। ਦੱਸਦੇ ਕਿ ਸੁਖਬੀਰ ਬਾਦਲ ਤੇ ਵੀ ਰੌਕੀ ਮਿੱਤਲ ਨੇ ਗੀਤ ਜੋ ਹੈ ਗਾਇਆ ਸੀ ਤੇ ਦੋਵਾਂ ਨੇ ਇਹ ਮਾਮਲਾ ਤੇਰਾਂ ਦਸੰਬਰ ਨੂੰ ਦਰਜ ਹੋਇਆ ਸੀ, ਜੋ ਹੁਣ ਸਾਹਮਣੇ ਆਇਆ। ਤੇ ਐਫ ਆਈ ਆਰ ਵਿੱਚ ਪੀੜਤਾ ਨੇ ਜੋ ਸ਼ਿਕਾਇਤ ਦਰਜ ਕਰਵਾਈ ਹੈ, ਉਸ ਦੇ ਮੁਤਾਬਕ ਸੱਤ ਜੁਲਾਈ ਦੋ ਹਜ਼ਾਰ ਤੇਈ, ਕਰੀਬ ਦੋ ਸਾਲ ਪਹਿਲਾਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਤੇ ਗੈਂਗ ਰੇਪ ਦੇ ਕੇਸ ਦੇ ਵਿੱਚ ਹੁਣ ਹਰਿਆਣਾ ਬੀਜੇਪੀ ਪ੍ਰਧਾਨ ਫਸ ਚੁੱਕੇ ਨੇ ਤੇ ਗਾਇਕ ਰੌਕੀ ਮਿੱਤਲ ਦਾ ਵੀ ਇਸ ਪੂਰੀ ਐਫ ਆਈ ਆਰ ਦੇ ਵਿੱਚ ਨਾਂ ਸਾਹਮਣੇ ਆ ਰਿਹਾ ਹੈ। ਦੱਸਦੇ ਕਿ ਹਿਮਾਚਲ ਦੇ ਕਸੌਲੀ ਥਾਣੇ ਦੇ ਵਿੱਚ ਪੂਰਾ ਕੇਸ ਦਰਜ ਹੋਇਆ, ਜਦਕਿ ਪੀੜਤਾ ਦੇ ਵੱਲੋਂ ਕਈ ਤਰੀਕੇ ਦੇ ਆਰੋਪ ਦੋਸ਼ ਲਗਾਏ ਗਏ ਹਨ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬਡੌਲੀ ਦੇ ਵਿੱਚ ਸਰਕਾਰੀ ਨੌਕਰੀ ਦਾ ਝਾਂਸਾ ਦਿੱਤਾ ਗਿਆ, ਜਦਕਿ ਰੌਕੀ ਮਿੱਤਲ ਦੇ ਵੱਲੋਂ ਅਦਾਕਾਰਾ ਬਣਾਉਣ ਦਾ ਇਹ ਝਾਂਸਾ ਲੜਕੀ ਨੂੰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਵਾਪਰੀ ਹੈ। ਤੇ ਚੁੱਪੀ ਤੋੜਨ ਤੇ, ਜੇ ਕਿਸੇ ਨੂੰ ਦੱਸਣ ਤੇ ਜਾਨੋਂ ਮਾਰਨ ਦੀ ਧਮਕੀ ਦਾ ਜੋ ਹੈ ਡਰਾਇਆ ਸੀ, ਇਲਜ਼ਾਮ ਲੱਗਾ।
बीजेपी के नेताओं की आपस की लड़ाई है। मोहन बड़ौली जी ने भी दोबारा प्रदेश अध्यक्ष बनना था, ये सारा उसको रोकने के लिए षड्यंत्र है। ये लोग मेरे को पांच महीने से ब्लैकमेल कर रहे, टॉर्चर कर रहे थे कि आप मोहन बड़ौली जी के खिलाफ गवाही दे दो। जब मैंने कुछ देखा ही नहीं, मेरे सामने कुछ हुआ ही नहीं, तो मैं गवाही कैसे दे दूं? जब इनको लगा कि रॉकी मित्तल तो मानता ही नहीं है, एक तीसरा बंदा मोहन बड़ौली जी का दोस्त है, बीजेपी का संयोजक है, वो इनका गारंटर बना, उसके भी कॉल मेरे को आते थे। जब लगा कि रॉकी मित्तल तो मानता नहीं है, भी कल को उसके पक्ष में बयान देगा, मेरा भी नाम लिखवा दिया। भाई लड़ाई तुम बीजेपी वालों की है, मुझे क्यों बदनाम कर रहे हो? भाई दारू पी थी, ये किया था फिल्म की शूटिंग के लिए। मैं कौन सी शूटिंग करता हूं भाई? मैं तो अपनी शूटिंग करता हूं, धार्मिक गाने बनाता हूं, पॉलिटिकल गाने बनाता हूं। और मुझे तो साढ़े चार साल से प्रताड़ित हो रहा हूं बीजेपी के हाथों। मैं कहता हूं जी इस मामले की सीबीआई जांच होनी चाहिए, दूध का दूध पानी का पानी होना चाहिए। जितने भी लोग हैं, जितने आरोप लगाने हैं, गवाह बनने वाले हैं, जितने भी हैं, सबके नार्को टेस्ट होने चाहिए हर बात के। मैंने तो कभी बड़ौली जी को दारू पीते नहीं देखा, मैं तो पीता ही नहीं हूं।
ਹੁਣ ਗੱਲ ਫਰੀਦਕੋਟ ਦੇ ਗੋਲੋਵਾਲਾ ਦੀ, ਜਿੱਥੇ ਕਿ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਕਾਰਨ ਸਥਾਨਕ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਸ਼ਾਂਤ ਜੇ ਪਏ ਗੋਲੇਵਾਲਾ ਕਸਬੇ 'ਚ ਉਸ ਵੇਲੇ ਇੱਕਦਮ ਗਹਿਮਾ ਗਹਿਮੀ ਵੱਧ ਗਈ ਜਦੋਂ ਲੋਕਾਂ ਨੂੰ ਇਲਾਕੇ 'ਚ ਗੁਟਕਾ ਸਾਹਿਬ ਦੀ ਬੇਅਦਬੀ ਦੀ ਖਬਰ ਮਿਲੀ। ਦਰਅਸਲ ਜਦੋਂ ਸਵੇਰ ਸਵੇਰ ਗੁਰਮੇਲ ਸਿੰਘ ਦੁੱਧ ਲੈ ਕੇ ਵਾਪਸ ਪਰਤ ਰਿਹਾ ਸੀ ਤਾਂ ਗਲੀ ਦੀ ਨਾਲੀ 'ਚ ਗੁਟਕਾ ਸਾਹਿਬ ਦੇ ਕੁਝ ਅੰਗ ਪਏ ਦੇਖੇ ਤੇ ਉਹਨਾਂ ਨੂੰ ਉੱਥੋਂ ਕੱਢ ਕੇ ਆਦਰਪੂਰਵਕ ਆਪਣੇ ਘਰ ਲੈ ਗਏ ਤੇ ਫਿਰ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ।
ਮੈਂ ਜਦੋਂ ਵਾਪਸ ਆਇਆ ਨਾ ਤਾਂ ਮੈਂ ਵੇਖਿਆ ਗੁਟਕਾ ਸਾਹਿਬ ਉੱਥੇ ਨਾਲੀ ਦੇ ਵਿੱਚ ਪਿਆ ਸੀਗਾ ਤੇ ਨਾਲੀ 'ਚ ਵੇਖ ਕੇ ਤੇ ਮੈਂ ਕਿਹਾ ਵੀ ਇਹ ਤਾਂ ਗੁਟਕਾ ਸਾਹਿਬ ਆ। ਇੱਕ ਬੰਦਾ ਉੱਧਰੋਂ ਹੋਰ ਆ ਗਿਆ, ਅਸੀਂ ਫਿਰ ਸਵਾਰ ਕੇ ਦੇਖਿਆ, ਅਸੀਂ ਵੀ ਹੈ ਤਾਂ ਗੁਟਕਾ ਸਾਹਿਬ ਹੀ। ਫਿਰ ਅਸੀਂ ਚੱਕਿਆ, ਉਦੋਂ ਬਾਅਦ 'ਚ ਵੇਖਿਆ ਉਹ ਅੰਗ ਪਾੜ ਪਾੜ ਕੇ ਨਾਲੀ ਦੇ ਵਿੱਚ ਵੀ ਸਿੱਟੇ ਪਏ ਸੀ ਜੀ ਕਾਫੀ। ਫਿਰ ਅਸੀਂ ਨਾਲੀ ਦੇ ਵਿੱਚੋਂ ਸਾਰੇ ਚੱਕੇ, ਉਹ ਚੱਕ ਕੇ ਫਿਰ ਅਸੀਂ ਘਰੇ ਲਿਆਏ, ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ।
ਗੁਟਕਾ ਸਾਹਿਬ ਦੀ ਬੇਅਦਬੀ ਦੀ ਖਬਰ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਆਰੋਪੀਆਂ ਨੂੰ ਫੜਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਇੱਕ ਤਾਂ ਤੁਰੰਤ ਇਹਦੀ ਐਫ ਆਈ ਆਰ ਪਰਚਾ ਦਰਜ ਕਰ ਦਿੱਤਾ ਹੈਗਾ। ਕੇਰਾਂ ਜਿੰਨਾ ਬੰਦਿਆਂ ਨੇ ਦੇਖਿਆ ਗੁਰਮੇਲ ਸਿੰਘ ਹੋਰਾਂ ਦੇ ਬਿਆਨ ਤੇ ਨਾਮਲੂਮ ਵਿਅਕਤੀਆਂ ਦੇ ਅਗੇਂਸਟ, ਤੇ ਉਹਦੀ ਹੁਣ ਤਫਤੀਸ਼ 'ਚ ਅਸੀਂ ਮਸਰੂਫ ਹਾਂ ਤੇ ਅਲੱਗ-ਅਲੱਗ ਟੀਮਾਂ ਲਾਈਆਂ ਹੋਈਆਂ ਨੇ ਤਾਂ ਜੋ ਇਹ ਜਿਹੜਾ ਕੇਸ ਹੈ ਛੇਤੀ ਤੋਂ ਛੇਤੀ ਆਪਾਂ ਕਰੈਕ ਕਰਕੇ ਤੇ ਜਿਹੜੇ ਇਸ ਕੇਸ ਦੇ ਦੋਸ਼ੀ ਹੈ ਇਹਨਾਂ ਨੂੰ ਆਪਾਂ ਸਜ਼ਾ ਦਵਾ ਸਕੀਏ।
ਉਧਰ ਕਿਸਾਨ ਆਗੂ ਗੁਰਮੀਤ ਸਿੰਘ ਨੇ ਗੁਟਕਾ ਸਾਹਿਬ ਦੀ ਬੇਅਦਬੀ ਦੇ ਲਈ ਸ਼ਰਾਰਤੀ ਤੱਤਾਂ ਨੂੰ ਜ਼ਿੰਮੇਦਾਰ ਠਹਿਰਾਇਆ, ਜੋ ਸੰਪਰਦਾਇਕ ਸੌਹਾਰਦ ਵਿਗਾੜਨਾ ਚਾਹੁੰਦੇ ਨੇ। ਉਹਨਾਂ ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਵੀ ਅਪੀਲ ਕੀਤੀ।
ਕਿ ਜਿਹੜੀ ਘਟਨਾ ਇਹ ਬਹੁਤ ਹੀ ਮੰਦਭਾਗੀ ਆ, ਜਾਂ ਕਹਿ ਲਓ ਵੀ ਇਹ ਦੋਵਾਂ ਫਿਰਕਿਆਂ 'ਚ ਪਾੜ ਪਾਉਣ ਵਾਲੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਗਾ। ਸਾਡੀ ਤਾਂ ਇਹੋ ਮੰਗ ਆ ਨਗਰ ਨਿਵਾਸੀਆਂ ਦੀ ਵੀ ਦੁਬਾਰਾ ਇਹ ਕਿਹੜੇ ਬੰਦੇ ਨੇ ਇੰਨੀ ਜੁਰਤ ਕੀਤੀ ਆ ਵੀ ਇੱਥੇ ਸ਼ਰਾਰਤ ਕਰਨ ਦੀ, ਉਹ ਦੋਸ਼ੀ ਲੱਭ ਕੇ ਪ੍ਰਸ਼ਾਸਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵੇ। ਤੇ ਸਾਡੇ ਜਿਹੜੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਸਾਨੂੰ ਇਹਦਾ ਭਾਰੀ ਰੋਸ ਆ, ਦੁੱਖ ਵੀ ਹੈ ਇਸ ਗੱਲ ਦਾ, ਨਹੀਂ ਹੋਣਾ ਚਾਹੀਦਾ।
ਪਿੰਡ ਦੇ ਲੋਕਾਂ ਪਿੰਡ ਦੇ ਲੋਕਾਂ ਨੂੰ ਕੀ ਅਪੀਲ ਕਰਦੇ?
ਪਿੰਡ ਦੇ ਲੋਕਾਂ ਨੂੰ ਇਹੋ ਅਪੀਲ ਆ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੇ, ਸ਼ਾਂਤ ਰਹਿ ਕੇ ਤੇ ਪ੍ਰਸ਼ਾਸਨ ਦਾ ਸਾਥ ਦੇ ਕੇ ਆਪਾਂ ਜਿਹੜੇ ਦੋਸ਼ੀ ਉਹਨਾਂ ਨੂੰ ਲੱਭੀਏ।
ਗੁਟਕਾ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਇਲਾਕੇ 'ਚ ਲੋਕਾਂ 'ਚ ਗੁੱਸਾ ਹੈ। ਉਹ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਸਵਾਲ ਇਹ ਹੈ ਕਿ ਆਖਿਰ ਉਹ ਕੌਣ ਲੋਕ ਨੇ ਜੋ ਧਾਰਮਿਕ ਭਾਈਚਾਰੇ ਨੂੰ ਵਿਗਾੜਨਾ ਚਾਹੁੰਦੇ ਨੇ? ਅਜਿਹਾ ਕਰਕੇ ਉਹ ਆਪਣੇ ਕਿਸ ਮਕਸਦ ਨੂੰ ਸਾਧਨਾ ਚਾਹੁੰਦੇ ਨੇ? ਵੈਸੇ ਲੋਕ ਜੋ ਵੀ ਹੋਣ ਤੇ ਉਹਨਾਂ ਦਾ ਮਕਸਦ ਜੋ ਵੀ ਹੋਵੇ, ਉਹਨਾਂ ਤੇ ਸਖਤ ਕਾਰਵਾਈ ਹਰ ਹਾਲਤ 'ਚ ਹੋਣੀ ਚਾਹੀਦੀ ਹੈ। ਫਰੀਦਕੋਟ ਤੋਂ ਦੇਵਾਨੰਦ ਸ਼ਰਮਾ, news eighteen Punjab.